ਕਿਸਾਨ ਮੋਰਚਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸੰਯੁਕਤ ਮੋਰਚਾ ਜਿੱਤ ਗਿਆ!
ਜਿੱਤ ਗਿਆ, ਜਿੱਤ ਗਿਆ!
ਭਗਵੰਤ ਮਾਨ ਸਰਕਾਰ ਹਾਏ
ਹਾਏ ਹਾਏ ਹਾਏ!
ਭਗਵੰਤ ਮਾਨ ਸਰਕਾਰ।
ਦੇ ਸਾਥੀ ਅੱਜ ਇਕੱਠੇ ਹੋਏ ਆ। ਇਹ ਸਾਥੀ ਜਮਹੂਰੀ ਕਿਸਾਨ ਸਭਾ ਦੇ ਹਨ। ਪਿੰਡ ਖਹਿਰਾ ਮਤਰਕਾ, ਪਿੰਡ ਖੁਰਲਾਪੁਰ, ਪਰਜੀਆਂ, ਸਾਰੇ ਇਕੱਠੇ ਹੋ ਕੇ ਅੱਜ ਜਮਹੂਰੀ ਕਿਸਾਨ ਸਭਾ ਵੱਲੋਂ ਸੰਯੁਕਤ ਮੋਰਚੇ ਦੀ ਕਾਲ ਤੇ ਸਮਰਾਲਾ ਵਿਖੇ ਜੇਤੂ ਰੈਲੀ ਵਿੱਚ ਸ਼ਾਮਲ ਹੋਣ ਜਾ ਰਹੇ ਹਾਂ। ਰੈਲੀ ਕਾਹਦੀ ਹੈ ਕਰ ਰਹੇ ਹਾਂ ਅਸੀਂ? ਭਗਵੰਤ ਮਾਨ ਨੇ ਲੈਂਡ ਪੂਲਿੰਗ ਪਾਲਿਸੀ ਬਣਾਈ ਸੀਗੀ ਕਿਸਾਨਾਂ ਦੀ ਜ਼ਮੀਨ ਖੋਹਣ ਵਾਸਤੇ। ਲੋਕਾਂ ਦਾ ਕਹਿਣਾ ਹੋ ਗਿਆ ਕਿ ਭਗਵੰਤ ਮਾਨ ਨੂੰ ਮੂੰਹ ਦੀ ਖਾਣੀ ਪਈ। ਕਿਸਾਨ, ਮਜ਼ਦੂਰ, ਸਨਅਤੀ ਮਜ਼ਦੂਰ, ਦੁਕਾਨਦਾਰ ਸਾਰੇ ਇਕੱਠੇ ਹੋ ਗਏ। ਉਹਨਾਂ ਨੇ ਏਕਤਾ ਬਣਾਇਆ, ਸੰਯੁਕਤ ਕਿਸਾਨ ਮੋਰਚੇ ਦੇ ਝੰਡੇ ਲੜੇ ਆ। ਸੰਯੁਕਤ ਮੋਰਚਾ ਇੰਨਾ ਛਾ ਗਿਆ, ਇੰਨਾ ਏਕਾ ਬਣ ਗਿਆ ਕਿ ਭਗਵੰਤ ਮਾਨ ਨੂੰ ਥੱਲੇ ਨੀਵਾਂ ਹੋਣਾ ਪਿਆ, ਥੁੱਕ ਚੱਟਣਾ ਪਿਆ। ਇਹ ਜਿੱਤ ਕਿਹਦੀ ਆ? ਸੰਯੁਕਤ ਕਿਸਾਨ ਮੋਰਚਾ, ਭਾਰਤ, ਪੰਜਾਬ, ਇਹ ਸਾਰੀ ਜਿੱਤ ਉਹਨਾਂ ਦੀ ਆ। ਇਹ ਕਿਸਾਨਾਂ ਦੀ ਜਿੱਤ। ਸਾਡੇ ਸਾਥੀ ਕੁਲਵੰਤ ਸਿੰਘ ਸੰਧੂ ਜਿਹੜੇ ਸਾਨੂੰ ਗਾਈਡ ਕਰ ਰਹੇ ਆ, ਉਹਨਾਂ ਨੇ ਇੱਕ ਦਿਨ ਰਾਤ ਦਿਨ ਲਾ ਕੇ ਲੁਧਿਆਣੇ ਵਿੱਚ ਰੈਲੀਆਂ ਕੱਢੀਆਂ, ਸਾਰੇ ਪੰਜਾਬ 'ਚ ਰੈਲੀਆਂ ਕੱਢੀਆਂ, ਦੱਸਤਾ ਭਗਵੰਤ ਮਾਨ ਨੂੰ ਕਿ ਜਮਹੂਰੀ ਕਿਸਾਨ ਸਭਾ ਪੰਜਾਬ ਸੰਯੁਕਤ ਕਿਸਾਨ ਮੋਰਚੇ ਨਾਲ ਆ। ਅਸੀਂ ਵਾਅਦਾ ਕਰਦੇ ਅੱਜ ਜੇਤੂ ਰੈਲੀ ਵਿੱਚ ਸ਼ਾਮਲ ਹੋਣ ਜਾ ਰਹੇ ਹਾਂ। ਸਾਥੀ ਆਪਣੇ ਲੈ ਕੇ ਐਨ ਚਾਨਣ ਚਾਨਣ ਕਰ ਦਿਆਂਗੇ। ਦੱਸ ਦਿਆਂ ਕਿ ਭਗਵੰਤ ਮਾਨ ਨੂੰ, ਉਹ ਮੁੜ ਕੇ ਇਹਦਾ ਪੁੱਠਾ ਕੰਮ ਨਾ ਕਰੀਂ, ਤੈਨੂੰ ਮਹਿੰਗਾ ਪੈਣਾ। ਇਹ ਪੰਜਾਬ ਦੇ ਲੋਕ ਤੈਨੂੰ ਨੱਥ ਪਾ ਕੇ ਤੈਨੂੰ ਹਰਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।